ਜੀ ਤੁਹਾਨੂੰ ਪਤਾ ਹੀ ਤੁਹਾਡੇ ਟਾਈਮ 'ਚ ਬਾਈ ਗੱਗੀ ਲੋਪੋ ਵਧੀਆ ਪਲੇਅਰ ਰਹੇ ਆ ਜੀ, ਤੇ ਮੈਂ ਉਹਨਾਂ ਦੇ ਜਿੱਦਾਂ ਜ਼ਿਆਦਾ ਉਹਨਾਂ ਕਰਕੇ ਮੈਂ ਮੈਚ ਦੇਖਦਾ ਹੁੰਦਾ ਸੀਗਾ ਜੀ। ਫਿਰ ਜਿੱਦਾਂ ਲਾਗੇ ਪਿੰਡਾਂ ਦੇ ਟੂਰਨਾਮੈਂਟ ਸਾਡੇ ਰੈਂਪੀ ਬਰਾੜ ਸੀਗੇ ਜੀ ਗੱਜਨਵਾਲ ਤੋਂ, ਉਹ ਆਉਂਦੇ ਹੁੰਦੇ ਸੀਗੇ ਜੀ ਕਮੈਂਟਰੀ ਕਰਨ। ਫਿਰ ਮੈਂ ਟੂਰਨਾਮੈਂਟ ਤੇ ਉਹਨਾਂ ਦੀ ਕਮੈਂਟਰੀ ਸੁਣੀ ਜਾਣੀ, ਮੈਂ ਸਕੂਲੋਂ ਆ ਜਾਣਾ ਜੀ, ਲੜ ਕੇ ਵੀ ਛੁੱਟੀ ਲਿਆਉਣਾ, ਸਕੂਲੋਂ ਭੱਜਿਆ ਵੀ ਮੈਂ ਦੋ ਤਿੰਨ ਵਾਰੀ ਵੀ ਮੈਂ ਕਬੱਡੀ ਦੇਖਣ ਜਾਣਾ ਟੂਰਨਾਮੈਂਟ।
ਮਨਦੀਪ ਜਵੰਦਾ, ਉਹਨਾਂ ਦਾ ਮਾਨ ਸਨਮਾਨ।
ਫਿਰ ਉਹਨਾਂ ਨੇ ਜਦੋਂ ਮੋਟਰਸਾਈਕਲ ਤੇ ਆਉਣਾ, ਉਹਨਾਂ ਕੋਲੇ ਉਹਨਾਂ ਨੂੰ ਪੈਸ਼ਨ ਪਲੱਸ ਮੋਟਰਸਾਈਕਲ ਮਿਲਿਆ ਸੀ ਆਪਣੇ ਚੰਦ ਪੁਰਾਣੇ ਟੂਰਨਾਮੈਂਟ ਤੇ। ਮੈਂ ਉਹਨਾਂ ਨੂੰ ਸੋਚਣਾ ਵੀ ਉਹਨਾਂ ਨੂੰ ਮੋਟਰਸਾਈਕਲ ਮਿਲਿਆ, ਉਹਨਾਂ ਦੀ ਮੈਂ ਹਰ ਇੱਕ ਅਦਾ ਪਿੰਡ ਵਾਲੇ ਟੂਰਨਾਮੈਂਟ ਤੇ ਨੋਟ ਕਰਦਾ ਰਹਿੰਦਾ ਸੀ, ਕਿੱਦਾਂ ਬੋਲਦੇ ਸੀ ਕਿੱਦਾਂ। ਫਿਰ ਮੈਂ ਗਾਣੇ ਸੁਣਦਾ ਰਿਹਾ ਤੇ ਹੌਲੀ ਹੌਲੀ ਫਿਰ ਮੈਨੂੰ ਸੀ ਮੈਂ ਕਿਤੇ ਬੋਲਣਾ। ਫਿਰ ਮੇਰੇ ਪਿੰਡ ਦੇ ਬਲਜਿੰਦਰ ਧੰਨਾ, ਉਹ ਐਫ ਸਪੋਰਟ ਰਹਿੰਦੇ ਸੀ ਉੱਥੇ, ਉਹਨਾਂ ਨੇ ਬਹੁਤ ਕਾਫੀ ਟਾਈਮ ਬਾਅਦ ਟੂਰਨਾਮੈਂਟ ਕਰਵਾਇਆ ਸਾਡੇ ਪਿੰਡ। ਫਿਰ ਮੈਂ ਉੱਥੇ ਬੋਲਿਆ ਜੀ। ਮੈਂ ਜਿੱਦਾਂ ਆਪ ਨਾਲ ਦੇ ਬੈਠੇ ਸਕੂਲ ਜਦੋਂ ਪੜ੍ਹਦੇ ਹੁੰਦੇ ਸੀ, ਆਪਦੇ ਸਾਥੀਆਂ ਦਾ ਬਹੁਤ ਦਿਮਾਗ ਚੱਟਦਾ ਹੁੰਦਾ ਸੀ, ਮੈਂ ਬੋਲੀ ਜਾਣਾ ਬੋਲੀ ਜਾਣਾ, ਉਹ ਵੀ ਮੈਨੂੰ ਪੁਸ਼ ਕਰਦੇ ਰਹਿੰਦੇ ਵੀ ਜਾਂ ਤਾਂ ਇਹ ਭੜਾਸ ਕੱਢ ਲਾ ਤੇ ਸਾਡੇ ਕੰਨ ਨਾ ਖਾਇਆ ਕਰ।
ਗੁਰਜੀਤ ਦੁੱਲੇ, ਭਾਈ ਜੀਤੂ ਉਹਨਾਂ ਦੇ ਵੱਡੇ ਭਰਾ ਨੇ, ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਮਨਦੀਪ ਜਵੰਦਾ ਔਰ ਸੁੱਖਾ ਸਮਰਾ, ਸੁੱਖਾ ਸਮਰਾ ਉਹ ਵੀ ਮਾਨ ਸਨਮਾਨ ਜ਼ਰੂਰ ਪ੍ਰਾਪਤ ਕਰ ਲੈਣ।
ਤੇ ਹੌਲੀ ਹੌਲੀ ਜੀ ਸਾਥ ਮਿਲਿਆ ਤੇ ਉਹਨਾਂ ਨੇ ਮੇਰਾ ਬਲਜਿੰਦਰ ਧੰਨੇ ਨੇ ਬਹੁਤ ਸਹਿਯੋਗ ਦਿੱਤਾ ਜੀ। ਫਿਰ ਮੈਂ ਜਿੱਦਾਂ ਗਰਾਊਂਡਾਂ 'ਚ ਆਇਆ ਜੀ।
ਸਮਰਾ
ਭਾਜੀ ਜਦੋਂ ਮੈਂ ਪੰਜ ਪੰਜ ਵਾਰੀ ਕੈਨੇਡਾ ਜਾ ਆਇਆ ਜੀ, ਤੇ ਪਿਛਲੇ ਸਾਲ ਵੀ ਮੇਰੇ ਮੈਟਰੋ ਕਬੱਡੀ ਕਲੱਬ ਨੇ ਪੇਪਰ ਪਾਏ ਸੀ, ਵੀਜ਼ਾ ਨਹੀਂ ਲੱਗਿਆ ਜੀ। ਪਿਛਲੇ ਦੋ ਸਾਲਾਂ ਤੋਂ ਪ੍ਰੋਬਲਮ ਚੱਲਦੀ ਆ। ਵਿੱਚੇ ਮੈਨੂੰ ਇਦਾਂ ਵੀ ਕਹਿ ਦਿੰਦੇ ਵੀ ਤੈਨੂੰ ਬੈਨ ਕੀਤਾ ਵਾ, ਵੀ ਜਿਹੜੇ ਅੰਦਰਲੇ ਚੌਧਰੀ ਆ ਉਹ ਤੇਰਾ ਵੀਜ਼ਾ ਨਹੀਂ ਲੱਗਣ ਦਿੰਦੇ, ਵੀ ਇਹ ਰਫ ਬੋਲਦਾ ਕਬੱਡੀ 'ਚ, ਜਿੱਦਾਂ ਤੁਹਾਨੂੰ ਪਤਾ ਹੀ ਆ ਜੀ। ਕਰਾਂਗੇ ਸੱਚੀ ਗੱਲ ਕਰਾਂਗੇ, ਥੋੜੀਆਂ ਭੀੜਾਂ ਵੀ ਝੱਲਣੀਆਂ ਪੈਣੀਆਂ, ਫਿਰ ਉਹਦੇ ਝੱਲਣ ਲਈ ਆਪਾਂ ਤਿਆਰ ਵੀ ਆ ਜੀ।
ਜ਼ਰੂਰ ਪ੍ਰਾਪਤ ਕਰਨ। ਮਨਦੀਪ ਜਵੰਦਾ, ਇਹਨਾਂ ਦਾ ਬਾਈ ਜੀਤੂ ਦਲੇ ਹੋਣਾ ਦੇ ਨਾਲ ਬਹੁਤ ਪਿਆਰ ਹੈ ਔਰ ਬਹੁਤ ਵਧੀਆ ਮੇਲਾ ਸੰਪੂਰਨ ਹੋਇਆ ਹੈ।
ਹਾਂਜੀ, ਉਸ ਲਈ ਤਿਆਰ ਆ। ਜੇ ਪ੍ਰਮਾਤਮਾ ਨੇ ਚਾਹਿਆ ਜੀ, ਦਾਣਾ ਪਾਣੀ ਉਹਦਾ ਖਿਲਾਰਿਆ ਤੇ ਜ਼ਰੂਰ ਆ ਜਾਵਾਂਗੇ ਜੀ। ਹਾਂਜੀ, ਅਸੀਂ ਜਿੱਦਾਂ ਵੀ ਰੁਪਿੰਦਰ ਹੁੰਦਾ ਜਾਂ ਅਸੀਂ ਮੋਸਟਲੀ ਟੂਰਨਾਮੈਂਟ ਦੇ ਹੁੰਦੇ ਆ, ਅਸੀਂ ਜੋ ਵੀ ਟੂਰਨਾਮੈਂਟ ਕਰਵਾਉਣ ਵਾਲਾ ਪ੍ਰਬੰਧਕ ਆ ਉਹਨੂੰ ਆਪਦੇ ਵੱਲੋਂ ਜਿੰਨੇ ਵੀ ਵਧੀਆ ਗੱਲਾਂ ਦੱਸ ਸਕੀਏ ਦੱਸਦੇ ਆ ਭਾਜੀ। ਪਰ ਕਈਆਂ ਕਮੇਟੀਆਂ 'ਚ ਕੀ ਹੁੰਦਾ, ਪੰਜਾਬ 'ਚ ਜ਼ਿਆਦਾਤਰ ਬੰਦੇ ਸ਼ਰਾਬੀ ਹੁੰਦੇ ਆ ਜੀ, ਉਹ ਉਹਨਾਂ ਨੇ ਆਥਣੇ ਦਾਰੂ ਪੀ ਕੇ ਆਪਣੀ ਚੌਧਰ ਦਿਖਾਉਣੀ ਹੁੰਦੀ ਹੈ ਜੀ।
ਗੱਗੂ ਬੜੈਚ ਲੰਬੜਦਾਰ ਲੁੜਕਾ, ਉਹਨਾਂ ਦਾ ਵੀ ਸਨਮਾਨ।
ਪਰ ਇਸ ਟੂਰਨਾਮੈਂਟ ਤੇ ਇਹ ਸੀ, ਪਰਮ ਗਿੱਲ ਇਹੋ ਜਿਹੀ ਸ਼ਖਸੀਅਤ ਸੀਗੀ ਜੀ, ਮੇਰਾ ਉਹਨਾਂ ਨਾਲ ਕੋਈ ਜ਼ਿਆਦਾ ਫੋਨ ਤੇ ਨਹੀਂ ਟੱਚ ਸੀ।
ਗੱਗੂ ਬੜੈਚ,
ਇੱਕ ਸਾਲ ਉਹ ਇੰਡੀਆ ਆਏ ਤੇ ਮੈਨੂੰ ਮਿਲੇ ਟੂਰਨਾਮੈਂਟ ਤੇ, ਉਹਨਾਂ ਨੇ ਵੀ ਇਦਾਂ ਵੀ ਨਾਂ ਸੁਣਿਆ ਸੀ ਵੀ ਅਮਨ ਬੋਲਦਾ।
ਹੈਪੀ ਬੜੈਚ,
ਮੈਨੂੰ ਆਏ, ਮੈਨੂੰ ਕਹਿੰਦੇ ਵੀ ਮੈਨੂੰ ਮੈਂ ਸਟਾਰ ਪਲੇਅਰ ਨਹੀਂ ਜਾਣਾ, ਮੈਨੂੰ ਨਵੇਂ ਮੁੰਡੇ ਲੱਭ ਕੇ ਦੇ।
ਬਿੱਟੂ ਪਹਿਲਵਾਨ,
ਤੇ ਮੈਨੂੰ ਕਹਿੰਦੇ ਤਿੰਨ ਪਲੇਅਰ ਮਿਲਿਆ ਵੀ ਆਹ ਤਿੰਨਾਂ ਦੇ ਸਾਈਨ ਕਰਾ ਦੇ। ਮੈਂ ਕਿਹਾ ਭਾਜੀ ਪਹਿਲਾਂ ਤੂੰ ਪਤਾ ਕਰ ਲਾ ਵੀ ਮੈਂ ਇਦਾਂ ਨਹੀਂ ਪਲੇਅਰ ਤੈਨੂੰ ਦੇ ਸਕਦਾ। ਕਹਿੰਦਾ ਮੈਨੂੰ ਤੇਰੇ ਤੇ ਬਲੀਵ ਆ, ਆਪਣੇ ਮਰਜ਼ੀ ਬੰਦੇ ਕਰਦੇ। ਮੈਂ ਉਹਨਾਂ ਨੂੰ ਚਲੋ ਤਿੰਨ ਪਲੇਅਰ ਕਰਤੇ, ਤੇ ਬਾਅਦ ਚ ਉਹਨਾਂ ਦਾ ਉੱਥੇ ਕਲੱਬ ਦਾ ਜਿੱਦਾਂ ਫੈਡਰੇਸ਼ਨ ਇਕੱਠੀ ਹੋ ਗਈ, ਉਹਨਾਂ ਦੀ ਕਲੱਬ ਕਿਸੇ ਨਾਲ ਅਟੈਚ ਹੋ ਗਈ, ਤੇ ਉਹ ਕਹਿੰਦੇ ਵੀ ਇੱਕ ਹੀ ਪਲੇਅਰ ਮਿਲਣਾ।
ਲੱਡੂ ਦੁਗਾਲ, ਉਹਨਾਂ ਨੂੰ ਬੇਨਤੀ ਹੈ ਕਿ ਸਨਮਾਨ ਕੀਤਾ ਜਾਣਾ ਹੈ।
ਤੇ ਮੈਨੂੰ ਕਹਿੰਦੇ ਵੀ ਦੱਸ, ਉਦੋਂ ਸੰਦੀਪ ਬੱਸੀਆਂ ਵਾਲਾ ਮੁੰਡਾ ਬਹੁਤ ਤਕੜਾ ਸੀਗਾ ਜੀ, ਮੈਂ ਉਹਦਾ ਨਾਂ ਉਹਨਾਂ ਨੂੰ ਦੇਤਾ, ਉਹ ਖੇਡਿਆ ਵੀ ਬਹੁਤ ਤਕੜਾ ਜੀ।
ਲੱਡੂ ਦਗਾਲ, ਗੁਰਪ੍ਰੀਤ ਸਿੰਘ ਜੀ ਮਾਸਟਰ ਸਾਹਿਬ,
ਤੇ ਜਿੱਦਣ ਸਾਰਾ ਟੂਰਨਾਮੈਂਟ ਨਿਬੜ ਗਏ, ਮੈਨੂੰ ਕਹਿੰਦੇ ਕਿੰਨੇ ਪੈਸੇ ਦਈਏ।
ਮਾਸਟਰ ਗੁਰਪ੍ਰੀਤ ਸਿੰਘ ਜੀ ਮਾਨ ਸਨਮਾਨ
ਹੁਣ ਪਹਿਲੇ ਸਾਲ ਤੁਹਾਨੂੰ ਪਤਾ ਹੀ ਇੱਕ ਲੱਖ ਰੁਪਈਆ ਪਲੱਸ ਟਿਕਟ ਹੁੰਦੀ ਹੈ ਪਲੇਅਰ ਨੂੰ ਜਾਂ ਡੇਢ। ਹਾਂਜੀ, ਮੈਂ ਕਿਹਾ ਜੀ ਤੁਸੀਂ ਦੇਖ ਲਓ ਭਾਈ ਕਿੱਦੇ ਕਿੰਨੇ ਦੇਣੇ ਆ।
ਮਾਸਟਰ
ਕਹਿੰਦੇ ਜਿਹੜਾ ਸਾਡੇ ਤਕੜਾ ਖੇਡਿਆ ਸੀ ਉਹਨੂੰ ਦਸ ਹਜ਼ਾਰ ਡਾਲਰ ਦਿੱਤਾ, ਤੇ ਕਹਿੰਦਾ ਮੈਂ ਦਸ ਹਜ਼ਾਰ ਡਾਲਰ ਹੀ ਦੇਣਾ। ਉਹਨੇ ਪੰਜ ਲੱਖ ਰੁਪਈਆ ਜੀ ਸੰਦੀਪ ਨੂੰ ਪਹਿਲੇ ਸਾਲ ਦਿੱਤਾ। ਯਾਨੀ ਵੀ ਮੈਨੂੰ ਵੀ ਉਮੀਦ ਨਹੀਂ ਸੀ, ਸੰਦੀਪ ਨੂੰ ਵੀ ਉਮੀਦ ਸੀ। ਉਦੋਂ ਬਾਅਦ ਇਹ ਜੀਤੂ ਹੁਣੇ ਨਾਲ ਹੁੰਦੇ ਸੀ, ਚਲੋ ਜ਼ਿਆਦਾ ਨਹੀਂ ਇਹਨਾਂ ਨਾਲ ਮੇਰੇ ਟੱਚ, ਪਰ ਮੈਨੂੰ ਇਹ ਲੱਗਦਾ ਸੀ ਵੀ ਵਧੀਆ ਗਰੁੱਪ ਆ। ਮੈਂ ਦੁੱਲੇ ਉਹਨਾਂ ਨੂੰ ਵੀ ਦੇਖਦਾ ਰਿਹਾ ਵੀ ਇਹ ਉਹਨਾਂ ਦਾ ਜਦੋਂ ਉੱਥੇ ਆਉਂਦੇ ਵੈਨਕੂਵਰ ਟੇਕ ਕੇਅਰ ਕਰਦੇ ਸਾਰੇ ਬੰਦੇ ਸਾਰੇ ਇਹਨਾਂ ਕੋਲੇ। ਫਿਰ ਉਹਦਾ ਜੀਤੂ ਨੇ ਪਹਿਲਾਂ ਹੀ ਡਿਊਟੀ ਲਾਤੀ ਸੀ ਵੀ ਤੁਸੀਂ ਕਰਵਾਉਣਾ ਦਾ ਸੀਗਾ, ਤੇ ਰੁਪਿੰਦਰ ਦੀ ਡਿਊਟੀ ਸੀ। ਅਸੀਂ ਜੋ ਜੋ ਕਰ ਸਕਦੇ ਸੀ ਉਹ ਵਧੀਆ। ਬਾਕੀ ਮੇਨ ਹੁੰਦਾ ਜੀ ਪਿੰਡ ਦਾ ਸਹਿਯੋਗ, ਜਿਵੇਂ ਇੱਥੇ ਜਿਹੜੇ ਦੁਲਿਆਂ ਦੇ ਲੋਕ ਸੀ ਉਹਨਾਂ ਨੇ ਬਹੁਤ ਸਾਥ ਦਿੱਤਾ ਜੀ। ਨਹੀਂ ਕੀ ਹੁੰਦਾ ਪਿੰਡਾਂ 'ਚ ਮੋਸਟਲੀ ਜਦੋਂ ਬਾਹਰੋਂ ਟੂਰਨਾਮੈਂਟ ਆ ਪੰਜ ਸੱਤ ਚੌਧਰੀ ਵਿੱਚ ਵੜ ਜਾਂਦੇ ਆ ਜੀ, ਉਹ ਬਿਲਕੁਲ ਨਹੀਂ ਸੀਗਾ ਜੀ। ਜਿੱਦਾਂ ਦਾ ਅਰੇਂਜ ਕੀਤਾ ਵਾ ਜੀ ਸਾਰਾ ਉਦਾਂ ਵਧੀਆ ਹੋਇਆ ਜੀ। ਹਾਂਜੀ।